ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧਰਮ ਦੇ ਨਾਂ ਤੇ ਅਸੀਂ ਅਕਸਰ ਅਜਿਹੇ ਕਰਮਕਾਂਡ ਕਰ ਜਾਂਦੇ ਹਾਂ ਜਿਨ੍ਹਾਂ ਦਾ ਅਸਲ ਮਤਲਬ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ। ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਉਸ ਕ੍ਰਾਂਤੀਕਾਰੀ ਸਾਖੀ ਬਾਰੇ ਜਿਸ ਨੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਤਾ ਸੀ। ਇਹ ਘਟਨਾ ਹਰਿਦੁਆਰ ਦੀ ਹੈ, ਜਿੱਥੇ ਲੱਖਾਂ ਲੋਕ ਆਪਣੇ ਪਿਤਰਾਂ ਨੂੰ ਪਾਣੀ ਪਹੁੰਚਾਉਣ ਲਈ ਸੂਰਜ ਵੱਲ ਪਾਣੀ ਸੁੱਟ ਰਹੇ ਸੀ। ਪਰ ਉੱਥੇ ਇੱਕ ਅਜਿਹਾ ਤਪਸਵੀ ਆਇਆ ਜਿਸ ਨੇ ਪੂਰਬ ਦੀ ਬਜਾਏ ਪੱਛਮ ਵੱਲ ਪਾਣੀ ਦੇਣਾ ਸ਼ੁਰੂ ਕਰਤਾ। ਅੱਜ Hakeeki Gallan ਚੈਨਲ ਤੇ ਜਾਣਾਂਗੇ ਕਿ ਕਿਵੇਂ ਗੁਰੂ ਸਾਹਿਬ ਨੇ ਇਹ ਕੌਤਕ ਕਿਉਂ ਵਰਤਾਇਆ ਤੇ ਇਸ ਪਿੱਛੇ ਉਹ ਕਿਹੜਾ ਡੂੰਘਾ ਸੰਦੇਸ਼ ਸੀ ਜੋ ਸਾਡੇ ਮਨ ਦੇ ਹੰਕਾਰ ਤੇ ਇੱਛਾਵਾਂ ਨੂੰ ਜਿੱਤਣ ਦੀ ਗੱਲ ਕਰਦਾ ਹੈ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਭਾਈ ਮਰਦਾਨਾ ਜੀ ਦੇ ਨਾਲ ਹਰਿਦੁਆਰ ਪਹੁੰਚੇ। ਇਹ ਹਿੰਦੂ ਧਰਮ ਦਾ ਬਹੁਤ ਵੱਡਾ ਤੀਰਥ ਸਥਾਨ ਹੈ। ਉੱਥੇ ਕੁਸ਼ਾਵਰਤ ਘਾਟ ਤੇ ਲੋਕਾਂ ਦਾ ਹੜ੍ਹ ਆਇਆ ਹੋਇਆ ਸੀ। ਸਵੇਰ ਦਾ ਸਮਾਂ ਸੀ, ਸੂਰਜ ਚੜ੍ਹ ਰਿਹਾ ਸੀ, ਲੋਕ ਗੰਗਾ ਵਿੱਚ ਇਸ਼ਨਾਨ ਕਰ ਰਹੇ ਸੀ ਤੇ ਨਾਲ ਹੀ ਪੂਰਬ ਵੱਲ ਮੂੰਹ ਕਰਕੇ ਬੁੱਕਾਂ ਭਰ ਭਰ ਕੇ ਪਾਣੀ ਸੂਰਜ ਵੱਲ ਸੁੱਟ ਰਹੇ ਸੀ। ਲੋਕਾਂ ਦਾ ਵਿਸ਼ਵਾਸ ਸੀ ਕਿ ਇਹ ਪਾਣੀ ਸੂਰਜ ਲੋਕ ਵਿੱਚ ਬੈਠੇ ਸਾਡੇ ਵੱਡੇ ਵਡੇਰਿਆਂ ਨੂੰ ਮਿਲ ਰਿਹਾ। ਗੁਰੂ ਸਾਹਿਬ ਨੇ ਜਦੋਂ ਇਹ ਵੇਖਿਆ ਕਿ ਲੋਕ ਸਿਰਫ ਦੇਖਾ ਦੇਖੀ ਰੀਤਾਂ ਨਿਭਾ ਰਹੇ ਹੈ, ਪਰ ਮਨ ਪਰਮਾਤਮਾ ਨਾਲ ਨਹੀਂ ਜੁੜਿਆ ਹੋਇਆ। ਧਾਰਮਿਕ ਦਸਤਾਵੇਜ਼ ਦੱਸਦੇ ਆ ਕਿ ਗੁਰੂ ਸਾਹਿਬ ਦਾ ਮਕਸਦ ਖੋਖਲੇ ਰੀਤੀ ਰਿਵਾਜਾਂ ਤੇ ਵਹਿਮਾਂ ਭਰਮਾਂ ਨੂੰ ਤਰਕਪੂਰਨ ਕਾਰਵਾਈਆਂ ਰਾਹੀਂ ਚੁਣੌਤੀ ਦੇਣਾ ਸੀ। ਗੁਰੂ ਸਾਹਿਬ ਜੀ ਨੇ ਵੇਖਿਆ ਕਿ ਲੋਕ ਸਿਰਫ ਵੇਖਾ ਵੇਖੀ ਰੀਤਾਂ ਨਿਭਾਈ ਜਾਂਦੇ ਪਏ ਹੈ, ਪਰ ਮਨ ਉਹਨਾਂ ਚੋਂ ਕਿਸੇ ਦਾ ਵੀ ਪਰਮਾਤਮਾ ਨਾਲ ਨਹੀਂ ਜੁੜਿਆ ਹੋਇਆ। ਧਾਰਮਿਕ ਦਸਤਾਵੇਜ਼ ਦੱਸਦੇ ਹੈ ਕਿ ਗੁਰੂ ਸਾਹਿਬ ਦਾ ਮਕਸਦ ਖੋਖਲੇ ਰੀਤੀ ਰਿਵਾਜਾਂ ਤੇ ਵਹਿਮਾਂ ਭਰਮਾਂ ਨੂੰ ਤਰਕਪੂਰਨ ਕਾਰਵਾਈਆਂ ਰਾਹੀਂ ਚੁਣੌਤੀ ਦੇਣਾ ਸੀ। ਗੁਰੂ ਸਾਹਿਬ ਚੁੱਪਚਾਪ ਪਾਣੀ 'ਚ ਉਤਰੇ। ਸਭ ਲੋਕ ਪੂਰਬ ਵੱਲ ਮੂੰਹ ਕਰਕੇ ਖੜ੍ਹੇ ਸੀ, ਪਰ ਗੁਰੂ ਸਾਹਿਬ ਨੇ ਆਪਣੀ ਪਿੱਠ ਸੂਰਜ ਵੱਲ ਕਰ ਲਈ ਤੇ ਪੱਛਮ ਵੱਲ ਨੂੰ ਮੂੰਹ ਕਰ ਲਿਆ। ਗੁਰੂ ਸਾਹਿਬ ਨੇ ਬੜੀ ਤੇਜ਼ੀ ਨਾਲ ਪੱਛਮ ਵਾਲੇ ਪਾਸੇ ਪਾਣੀ ਸੁੱਟਣਾ ਸ਼ੁਰੂ ਕਰਤਾ। ਇਹ ਵੇਖ ਕੇ ਲੋਕ ਹੈਰਾਨ ਰਹਿ ਗਏ। ਪੰਡਤਾਂ ਨੇ ਆਪਣਾ ਪਾਠ ਰੋਕ ਦਿੱਤਾ। ਉੱਥੇ ਭੀੜ ਇਕੱਠੀ ਹੋ ਗਈ। ਲੋਕ ਸੋਚਣ ਲੱਗੇ ਕਿ ਇਹ ਸਾਧੂ ਪਾਗਲ ਹੋ ਗਿਆ ਜਾਂ ਫਿਰ ਇਹਨੂੰ ਦਿਸ਼ਾਵਾਂ ਦਾ ਪਤਾ ਹੀ ਨਹੀਂ, ਇਹਨੂੰ ਦਿਸ਼ਾਵਾਂ ਬਾਰੇ ਕੋਈ ਗਿਆਨ ਹੀ ਨਹੀਂ ਹੈ। ਉੱਥੇ ਖੜ੍ਹੇ ਲੋਕਾਂ ਨੇ ਨਾ ਗੁਰੂ ਸਾਹਿਬ ਦਾ ਮਜ਼ਾਕ ਉਡਾਉਣਾ ਸ਼ੁਰੂ ਕਰਤਾ। ਆਖਰਕਾਰ ਇੱਕ ਪੰਡਤ ਅੱਗੇ ਵਧਿਆ ਤੇ ਉਹਨੇ ਗੁਰੂ ਸਾਹਿਬ ਨੂੰ ਪੁੱਛਿਆ, ਹੇ ਸਾਧੂ, ਤੁਸੀਂ ਕੌਣ ਹੋ? ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਹਿੰਦੂ ਧਰਮ 'ਚ ਪਿੱਤਰਾਂ ਨੂੰ ਪਾਣੀ ਸੂਰਜ ਵੱਲ ਨੂੰ ਦਿੱਤਾ ਜਾਂਦਾ ਹੈ, ਪੂਰਬ ਵਾਲੇ ਪਾਸੇ ਖੜ੍ਹ ਕੇ। ਤੁਸੀਂ ਪੱਛਮ ਵੱਲ ਪਾਣੀ ਸੁੱਟ ਕੇ ਕਿਹੜੀ ਮਰਿਆਦਾ ਨਿਭਾ ਰਹੇ ਹੋ? ਗੁਰੂ ਸਾਹਿਬ ਨੇ ਇਹ ਸੁਣ ਕੇ ਵੀ ਉਹ ਰੁਕੇ ਨਹੀਂ। ਉਹ ਪਾਣੀ ਉਸੇ ਤਰ੍ਹਾਂ ਪੱਛਮ ਵਾਲੇ ਪਾਸੇ ਬੜੇ ਭੋਲੇਪਨ ਨਾਲ ਸੁੱਟਦੇ ਰਹੇ ਤੇ ਨਾਲੇ ਪੁੱਛਿਆ, ਭਾਈ ਤੁਸੀਂ ਪਾਣੀ ਕਿੱਧਰ ਸੁੱਟ ਰਹੇ ਸੀ? ਪੰਡਤਾਂ ਨੇ ਕਿਹਾ ਕਿ ਅਸੀਂ ਪਾਣੀ ਆਪਣੇ ਪਿੱਤਰਾਂ ਨੂੰ ਸੂਰਜ ਲੋਕ ਭੇਜ ਰਹੇ ਹਾਂ। ਅੱਗੋਂ ਗੁਰੂ ਸਾਹਿਬ ਜੀ ਨੇ ਪੁੱਛਿਆ, ਤੁਹਾਡੇ ਪਿੱਤਰ ਇੱਥੋਂ ਕਿੰਨੀ ਦੂਰ ਰਹਿੰਦੇ ਐ? ਅੱਗੋਂ ਪੰਡਤ ਬੋਲੇ, ਕਰੋੜਾਂ ਕੋਹਾਂ ਦੂਰ। ਇਹ ਸੁਣ ਕੇ ਗੁਰੂ ਸਾਹਿਬ ਨੇ ਹੋਰ ਤੇਜ਼ੀ ਨਾਲ ਪਾਣੀ ਸੁੱਟਣਾ ਸ਼ੁਰੂ ਕਰਤਾ ਤੇ ਕਿਹਾ, ਚੰਗਾ ਫਿਰ ਮੈਨੂੰ ਵੀ ਜ਼ੋਰ ਲਾ ਲੈਣ ਦਿਓ ਮੇਰਾ। ਮੈਂ ਪੰਜਾਬ ਵਿੱਚ ਕਰਤਾਰਪੁਰ ਵਿਖੇ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ, ਮੇਰੀ ਫਸਲ ਸੁੱਕਦੀ ਪਈ ਹੈ।
ਇਹ ਸੁਣ ਕੇ ਲੋਕ ਹੋਰ ਵੀ ਹੱਸਣ ਲੱਗੇ। ਪੰਡਤ ਕਹਿਣ ਲੱਗਿਆ, ਭਲਿਆ ਲੋਕਾ, ਤੂੰ ਤਾਂ ਬਿਲਕੁਲ ਅਗਿਆਨੀ ਹੈ। ਇੱਥੇ ਹਰਿਦੁਆਰ ਤੋਂ ਤੇਰਾ ਕਰਤਾਰਪੁਰ ਸੈਂਕੜੇ ਮੀਲ ਦੂਰ ਹੈ। ਕੀ ਤੇਰਾ ਇਹ ਹੱਥਾਂ ਨਾਲ ਸੁੱਟਿਆ ਪਾਣੀ ਤੇਰੇ ਖੇਤਾਂ ਤੱਕ ਪਹੁੰਚ ਜੂਗਾ? ਫਿਰ ਗੁਰੂ ਨਾਨਕ ਦੇਵ ਜੀ ਰੁਕ ਗਏ। ਉਹਨਾਂ ਨੇ ਸਾਰਿਆਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹ ਇਤਿਹਾਸਿਕ ਜਵਾਬ ਦਿੱਤਾ ਕਿ ਜੇਕਰ ਤੁਹਾਡਾ ਪਾਣੀ ਕਰੋੜਾਂ ਮੀਲ ਦੂਰ ਸੂਰਜ ਤੱਕ ਪਹੁੰਚ ਸਕਦਾ ਹੈ, ਤਾਂ ਮੇਰਾ ਪਾਣੀ ਧਰਤੀ ਦੇ ਉੱਪਰ ਹੀ ਕੁਝ ਸੌ ਮੀਲ ਦੂਰ ਤੱਕ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ? ਲੋਕਾਂ ਕੋਲ ਅੱਗੋਂ ਕੋਈ ਜਵਾਬ ਨਹੀਂ ਸੀ। ਸਾਰੇ ਦੇ ਸਾਰੇ ਚੁੱਪ ਕਰਕੇ ਖੜ੍ਹ ਗਏ। ਗੁਰੂ ਸਾਹਿਬ ਨੇ ਉਸੇ ਮੌਕੇ ਸਮਝਾਇਆ ਕਿ ਕੇਵਲ ਸਰੀਰਕ ਤੀਰਥ ਯਾਤਰਾਵਾਂ ਜਾਂ ਰਸਮਾਂ ਨਾਲ ਰੱਬ ਨਹੀਂ ਉਹ ਮਿਲਦਾ। ਗੁਰੂ ਸਾਹਿਬ ਜੀ ਦੀ ਸਿੱਖਿਆ ਇਹ ਸੀ ਕਿ ਸੱਚਾ ਗਿਆਨ ਤੇ ਸ਼ਾਂਤੀ ਮਨ ਦੇ ਹੰਕਾਰ ਤੇ ਇੱਛਾਵਾਂ ਨੂੰ ਜਿੱਤ ਕੇ ਮਿਲਦੀ ਹੈ, ਨਾ ਕਿ ਸਿਰਫ ਸਰੀਰਕ ਤੀਰਥਾਂ ਰਾਹੀਂ ਜਾਂ ਧਾਰਮਿਕ ਕਰਮਕਾਂਡਾਂ ਰਾਹੀਂ। ਗੁਰੂ ਜੀ ਨੇ ਦੱਸਿਆ ਕਿ ਪਰਮਾਤਮਾ ਸਾਡੀ ਨੀਅਤ ਵੇਖਦਾ ਹੈ। ਜੇ ਅੰਦਰ ਦਇਆ ਤੇ ਸੱਚਾਈ ਹੈ, ਤਾਂ ਹੀ ਅਸੀਂ ਪਰਮਾਤਮਾ ਨਾਲ ਜੁੜ ਸਕਦੇ ਹਾਂ। ਕੇਵਲ ਪਾਣੀ ਸੁੱਟਣ ਨਾਲ ਪਿੱਤਰਾਂ ਨੂੰ ਕੁਝ ਨਹੀਂ ਮਿਲਦਾ, ਪਰ ਨਾਮ ਦਾ ਸਿਮਰਨ ਅਤੇ ਨੇਕ ਕੰਮ ਸਾਡੀ ਆਤਮਾ ਨੂੰ ਸ਼ੁੱਧ ਕਰਦੇ ਹੈ। ਜਿਵੇਂ ਕਿ ਸਾਖੀਆਂ ਦੱਸਦੀਆਂ, ਅੰਦਰੂਨੀ ਸ਼ੁੱਧਤਾ ਤੇ ਪਰਮਾਤਮਾ ਦੇ ਨਾਮ ਦੀ ਯਾਦ ਹੀ ਸਭ ਤੋਂ ਉੱਤਮ ਹੈ। ਉਸ ਦਿਨ ਹਰਿਦੁਆਰ ਦੇ ਘਾਟ ਤੇ ਖੜ੍ਹੇ ਲੋਕਾਂ ਨੂੰ ਇੱਕ ਗੱਲ ਸਮਝ ਆ ਗਈ ਸੀ। ਗੁਰੂ ਸਾਹਿਬ ਨੇ ਸਿਰਫ ਪਾਣੀ ਦਾ ਰੁਖ ਨਹੀਂ ਸੀ ਮੋੜਿਆ, ਉਹਨਾਂ ਨੇ ਲੋਕਾਂ ਦੀ ਸੋਚ ਮੋੜਤੀ ਸੀ। ਗੁਰੂ ਸਾਹਿਬ ਨੇ ਸਮਝਾਇਆ ਸੀ ਕਿ ਭਾਈ, ਪਾਣੀ ਨਾਲ ਸਿਰਫ ਸਰੀਰ ਧੋਤੇ ਜਾਂਦੇ ਹੈ, ਮਨ ਨਹੀਂ। ਜੇਕਰ ਸਾਡੇ ਦਿਲ ਵਿੱਚ ਵੈਰ ਵਿਰੋਧ ਹੈ, ਠੱਗੀ ਹੈ, ਤਾਂ ਲੱਖਾਂ ਮੀਲ ਦੂਰ ਸੂਰਜ ਨੂੰ ਪਾਣੀ ਦੇਣ ਦਾ ਕੋਈ ਫਾਇਦਾ ਨਹੀਂ। ਪਰਮਾਤਮਾ ਸਾਡੇ ਕਰਮਕਾਂਡਾਂ ਦਾ ਭੁੱਖਾ ਨਹੀਂ, ਉਹ ਸਾਡੀ ਨੀਅਤ ਤੇ ਸੱਚਾਈ ਦਾ ਭੁੱਖਾ ਹੈ। ਲੋਕ ਹੈਰਾਨ ਸੀ ਤੇ ਪੰਡਤ ਚੁੱਪ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਦਿਨ ਸਾਬਤ ਕਰਤਾ ਸੀ ਕਿ ਧਰਮ ਡਰ ਦਾ ਨਾਮ ਨਹੀਂ, ਧਰਮ ਗਿਆਨ ਦਾ ਨਾਮ ਹੈ। ਗੁਰੂ ਸਾਹਿਬ ਨੇ ਦੱਸਿਆ ਕਿ ਜੇ ਤੁਹਾਡੀ ਕਮਾਈ ਵਿੱਚ ਸੱਚ ਹੈ, ਤੁਹਾਡੇ ਮਨ 'ਚ ਦਇਆ ਹੈ, ਤਾਂ ਤੁਹਾਡਾ ਦਿੱਤਾ ਪਾਣੀ ਖੇਤਾਂ ਤੱਕ ਕੀ ਦਰਗਾਹ ਤੱਕ ਪਹੁੰਚੂਗਾ। ਪਰ ਜੇ ਮਨ ਵਿੱਚ ਹੀ ਪਾਪ ਹੈ, ਤਾਂ ਗੰਗਾ ਦਾ ਪਾਣੀ ਵੀ ਤੁਹਾਨੂੰ ਪਵਿੱਤਰ ਨਹੀਂ ਕਰ ਸਕਦਾ। ਅੱਜ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਵੀ ਸਿਰਫ ਵਿਖਾਵੇ ਦੇ ਰਸਤੇ ਤੇ ਤਾਂ ਨਹੀਂ ਚੱਲ ਰਹੇ। ਹਕੀਕੀ ਗੱਲ ਇਹ ਹੈ ਕਿ ਮਨ ਜੀਤੈ ਜਗ ਜੀਤ। ਆਓ ਸਾਰੇ ਗੁਰੂ ਸਾਹਿਬ ਦੇ ਦੱਸੇ ਰਾਹ ਤੇ ਚੱਲੀਏ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।